ਸੇਰ ਤੋਂ ਨਹੀਂ ਤੇ ਦੇਖਾਂ ਪਾਲੀ ਪਾਲੀ ਤੇ ਅੱਜ ਕੱਲ ਇੱਕ ਧਰਨਾ ਲੱਗਾ ਸੀ ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਰਗੀਆਂ ਵੱਲੋਂ ਲਗਾਇਆ ਗਿਆ ਸੀ ਉਹ ਸੱਡਨਲੀ ਵਾਇਲੈਂਟ ਟਰਨ ਹੋ ਗਿਆ ਉਹਨਾਂ ਨੇ ਇਟਾ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ ਜਿੱਥੇ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ ਜਿੱਥੇ ਜਿਹੜੇ ਸਾਡੇ ਏਸੀ ਬਿਸ਼ਾਤਰ ਸਿੰਘ ਜੀ ਸਾਡੇ ਜਿਹੜੇ ਮੌਕੇ ਤੇ ਡਿਊਟੀ ਦੇ ਖਾਦਦ ਸੀ ਉਹਨਾਂ ਦੇ ਬਿਆਨਾਂ ਦੇ ਤਸਦੀਕ ਐਫ ਆਈ ਆਰ ਦਰਜ ਕੀਤੀ ਹੈ ਜਜਤੋਂ ਇਹ ਨੋ ਨੰਬਰ ਥੱਲੇ ਪਈ ਰਹੀ ਹੈ ਤਕਰੀਬਨ 40 ਬੰਦੇ ਆ ਜਿਹਦੇ ਬਾਈ ਨੇਮ ਹੈਗੇ ਆ ਕੁਝ ਅਨਨੋਨ ਹੈਗੇ ਆ ਵੀਐਨਐਸਟੀ ਲੰ ਲਗ ਲਗ ਧਾਰਾਵਾਂ ਦੇ ਤਹਿਤ ਕੀਤੀ ਹੈ ਜਿਨਾਂ ਕਿ 109 132 221 309 304 62 324 190 ਹਨਾ ਅਲੱਗ ਲਗ ਧਾਰਾਵਾਂ ਦੇ ਇਹ ਤਰਜੇ ਵੀ ਐਫਆਈਆਰ ਕਰਕੇ ਨਿਸ਼ਚਿਤ ਸੀ ਹੋਰਾਂ ਦੇ ਬਿਆਨ ਤੇ ਤੇ ਜਿਹੜੇ ਬੰਦੇ ਹੈ ਵਿੱਚ ਅਸੀਂ ਉਹਨਾਂ ਨੂੰ ਹੁਣ ਪੜਦੇ ਆਏਗਾ ਜਿਹੜੇ ਅਰਨ ਵਿਛਾਤੀ ਹੈਗੇ ਉਹਨਾਂ ਨੂੰ ਅਸੀਂ ਜਲਦੀ ਸਨਾਖਤ ਕਰਕੇ ਉਹਨਾਂ ਨੂੰ ਵੀ ਪੜਦੇ ਬਿਲਕੁਲ ਸ਼ਾਂਤੀ ਹੈ ਜੀ ਮਤਲਬ ਕੁਝ ਯੂਸ਼ੂਨ ਕੱਲ ਹੀ ਆਈ ਜਿਹੜਾ ਹਾਲਾਤ ਉਹ ਤੇ ਕੱਲ ਹੀ ਕਾਬੂ ਚ ਆ ਗਈ ਸੀ ਤੇ ਬੰਦੇ ਐਂਡ ਹੋ ਗਿਆ ਤੇ ਸ਼ਾਂਤੀ ਹੈ ਗਈ ਹੈ ਪਿੰਡ ਤੇ ਪੀਸਫੁਲ ਹਾਲਾਤ ਹਨ ਥੋੜੀ ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਆ ਤੇ ਅੱਗੇ ਕੁਝ ਸਮੇਂ ਲਈ ਰਹੇਗੀ ਵੀ ਕਿਸੇ ਨੂੰ ਕੋਈ ਡਰ ਨਹੀਂ ਹੈਗੀ ਤੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇਦਾਂ ਦਾ ਬੰਦਾ ਕੋਈ ਸ਼ਾਰਟ ਕਰਨ ਲੱਗਾ ਹੈ ਕਾਨੂੰਨ ਆਪਣੇ ਹੱਥ ਚ ਨਾ ਲੈਣ ਸਾਨੂੰ ਦੱਸਣ ਲਈ ਉੱਤੇ ਕਾਰਵਾਈ ਕਰਾਂਗੇ